ਅਸੀਂ ਅੱਜ ਨਗਰ ਕੌਂਸਲ ਗੁਰਾਇਆ ਵਿੱਚ ਧਰਨਾ ਰੱਖਿਆ ਜੀ, ਜਿਹੜੇ ਬਿਨਾਂ ਨਕਸ਼ੇ ਤੋਂ ਨਜਾਇਜ਼ ਮਕਾਨ ਬਣ ਰਹੇ ਆ, ਉਹਦੇ ਵਿਰੋਧ ਵਿੱਚ। ਅਸੀਂ ਪਹਿਲਾਂ ਅੱਜ ਤੋਂ ਇੱਕ ਹਫ਼ਤਾ ਪਹਿਲਾਂ ਐਪਲੀਕੇਸ਼ਨ ਈਓ ਸਾਹਿਬ ਨੂੰ ਦਿੱਤੀ ਸੀਗੀ, ਪਰ ਉਹ 'ਤੇ ਕੋਈ ਕਾਰਵਾਈ ਨਹੀਂ ਕੀਤੀ। ਅੱਜ ਅਸੀਂ ਜਦੋਂ ਧਰਨਾ ਲਾਉਣ ਲਈ ਇੱਥੇ ਨਗਰ ਕੌਂਸਲ ਗੁਰਾਇਆ 'ਚ ਪਹੁੰਚੇ ਤਾਂ ਜਿਹੜੇ ਭ੍ਰਿਸ਼ਟ ਅੰਦਰ ਮੁਲਾਜ਼ਮ ਆ, ਉਹਨਾਂ ਨੇ ਜਿਹੜੇ ਸਫਾਈ ਕਰਮਚਾਰੀ ਆ, ਉਹਨਾਂ ਨੂੰ ਭੜਕਾ ਕੇ ਸਾਡੇ ਵਿਰੋਧ ਵਿੱਚ ਸਾਡੇ ਸਾਹਮਣੇ ਖੜਾ ਕੀਤਾ ਤੇ ਔਰ ਜਿਹੜੇ ਅਫਸਰ ਸੀ, ਉਹਨਾਂ ਨੇ ਸਾਡੇ ਨਾਲ ਬਦਤਮੀਜ਼ੀ, ਰੂਡਲੀ ਬਹੁਤ ਗੱਲਾਂ ਕੀਤੀਆਂ ਹੈਗੀਆਂ। ਇਸ ਲਈ ਅਸੀਂ ਅੱਜ ਧਰਨਾ ਇੱਥੇ ਕੈਂਸਲ ਕਰਕੇ 1 ਘੰਟੇ ਬਾਅਦ ਐਸਡੀਐਮ ਦਫ਼ਤਰ ਦੇ ਅੱਗੇ ਧਰਨਾ ਲਾਵਾਂਗੇ।
ਤੇ ਤੁਸੀਂ ਉੱਚੇ ਅਧਿਕਾਰੀਆਂ ਨਾਲ ਇਸ ਸੰਬੰਧ ਗੱਲ ਹੋਈ ਤੁਹਾਡੀ?
ਨਹੀਂ, ਸਾਡੀ ਈਓ ਸਾਹਿਬ ਨਾਲ ਗੱਲ ਹੋਈ ਸੀ, ਅਸੀਂ ਐਪਲੀਕੇਸ਼ਨ ਦਿੱਤੀ ਸੀ ਇੱਕ ਹਫ਼ਤਾ ਪਹਿਲਾਂ ਉਹਨਾਂ ਨੂੰ, ਪਰ ਉਹਨਾਂ ਨੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ।
ਅੱਛਾ, ਫਿਰ ਹੁਣ ਤੁਸੀਂ ਡੀਐਸਪੀ ਦਫ਼ਤਰ ਜਾਣਾ, ਐਸਡੀਐਮ ਦਫ਼ਤਰ?
ਨਹੀਂ, ਐਸਡੀਐਮ ਦਫ਼ਤਰ ਜਾਵਾਂਗੇ ਜੀ। ਹਾਂਜੀ।
ਅੱਜ ਜਿਹੜਾ ਧਰਨਾ ਲੱਗਿਆ ਹੈ, ਇਸ ਦੇ ਸਬੰਧ ਵਿੱਚ ਅਸੀਂ ਨਗਰ ਕੌਂਸਲ ਵੱਲੋਂ ਜੋ ਕਿ ਇਲੀਗਲ ਕੰਸਟਰਕਸ਼ਨ ਹੈ, ਉਹਨਾਂ ਨੂੰ ਲੀਗਲ ਨੋਟਿਸ ਦੇ ਦਿੱਤੇ ਆ ਤੇ ਉਹਨਾਂ ਖਿਲਾਫ ਬਣਦੀ ਕਾਰਵਾਈ ਆਰੰਭੀ ਜਾ ਚੁੱਕੀ ਹੈ। ਇਹ ਧਰਨਾ ਜੋ ਦਿੱਤਾ ਗਿਆ, ਇਹ ਬੇਬੁਨਿਆਦ ਧਰਨਾ ਹੈ, ਇਹਦਾ ਕੋਈ ਮਤਲਬ ਨਹੀਂ।
ਪਾਰਟੀ ਦਾ ਕਹਿਣਾ ਵੀ ਇੱਥੇ ਧਰਨਾ ਸਾਡਾ ਇੱਕ ਹੁਣ ਐਸਡੀਐਮ ਫਲੋਰ ਧਰਨਾ ਅਸੀਂ ਲਾਵਾਂਗੇ, ਕੀ ਕਹਿਣਾ ਉਹਦੇ ਬਾਰੇ?
ਉਹ ਤਾਂ ਚਲੋ ਉਹਨਾਂ ਦਾ ਕਾਨੂੰਨੀ ਹੱਕ ਹੈ, ਉਹਦਾ ਕੋਈ ਗੱਲ ਨਹੀਂ ਹੈ, ਬਟ ਅਸੀਂ ਜੋ ਬਣਦੀ ਕਾਰਵਾਈ ਉਹ ਕਰ ਚੁੱਕੇ ਹਾਂ, ਨੋਟਿਸ ਜਾਰੀ ਕਰ ਚੁੱਕੇ ਹਾਂ, ਨੋਟਿਸ ਇਸ਼ੂ ਹੋ ਗਏ ਆ, ਅਸੀਂ ਕਰ ਚੁੱਕੇ ਹਾਂ ਆਪਣਾ।
ਪ੍ਰੋਪਰ ਗੱਲ ਕੀ ਹੈ ਜਿਹੜੀ ਇਹ ਮੁੱਦਾ ਕਿਉਂ ਉੱਠਿਆ?
ਇਹਦੇ ਵਿੱਚ ਇਹੀ ਹੈ ਵੀ ਇਹ ਕਹਿੰਦੇ ਵੀ ਇਲੀਗਲ ਕੰਸਟਰਕਸ਼ਨ ਹੋ ਰਹੀਆਂ ਨੇ ਬਿਨਾਂ ਨਕਸ਼ੇ ਪਾਸ ਕੀਤੇ।
ਠੀਕ ਹੈ।
ਤੇ ਸਾਨੂੰ ਉਸ ਤੋਂ ਜਦੋਂ ਹੀ ਸੂਚਨਾ ਮਿਲੀ ਤਾਂ ਅਸੀਂ ਆਪਣੇ ਐਸਓ ਸਾਹਿਬ ਨੂੰ ਭੇਜ ਕੇ ਟੀਮ ਨੂੰ ਤੇ ਉੱਥੇ ਉਹਨਾਂ ਦਾ ਕੰਮ ਰੁਕਾਤਾ ਤੇ ਉਹਨਾਂ ਨੂੰ ਨੋਟਿਸ ਜਾਰੀ ਕਰਤਾ ਤੇ ਅਗਲੀ ਕਾਰਵਾਈ ਆਰੰਭੀ ਜਾ ਚੁੱਕੀ ਆ, ਉਹ ਕੀਤੀ ਜਾਊਗੀ।